ਮੀਟਿੰਗ ਤੇ ਵੀ ਜਾ ਸਕਦੇ ਨੇ ਅਤੇ ਉਹਨਾਂ ਨੇ SKM ਦੇ ਆਗੂਆਂ ਬਾਰੇ ਬਹੁਤ ਕੁਝ ਕਹਿ ਦਿੱਤਾ ਹੈ, ਯਾਨੀ ਬਹੁਤ ਵੱਡੇ ਖੁਲਾਸੇ ਕੀਤੇ ਉਹਨਾਂ ਨੇ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਨੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਸਾਰਾ ਵਾਰਤਾਲਾਪ ਵੀ ਇਹ ਹੈ ਕੀ ਕੁਝ। ਤਾਂ ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸ਼ਾਮ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਅੱਜ ਇੱਕ ਦੇਖੋ ਕੁਝ ਸਮਾਂ ਪਹਿਲਾਂ ਹੀ ਡੱਲੇਵਾਲ ਸਾਹਿਬ ਦਾ ਬਿਆਨ ਆਇਆ, ਹਾਲਾਂਕਿ ਉਹ ਪਹਿਲਾਂ ਨਾਲੋਂ ਉਹਨਾਂ ਦੀ ਕੰਡੀਸ਼ਨ ਠੀਕ ਹੈ, ਥੋੜ੍ਹੀ ਠੀਕ ਹੈ ਕੰਡੀਸ਼ਨ, ਅਸੀਂ ਮੰਨਦੇ ਹਾਂ, ਤੇ ਦਵਾਈਆਂ ਵੀ ਲੈ ਰਹੇ ਨੇ। ਉਹਨਾਂ ਨੇ ਦੱਸਿਆ ਵੀ ਹੈ ਕਿ ਕੁਝ ਪ੍ਰੋਬਲਮ ਆ ਰਹੀ ਸੀ, ਦਵਾਈਆਂ ਤੋਂ ਬਾਅਦ ਉਹ ਥੋੜ੍ਹੇ ਠੀਕ ਹੋਏ ਨੇ, ਪਰ ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ, ਕਹਿੰਦੇ ਵੀ ਮੈਂ 14 ਤਰੀਕ ਨੂੰ ਜਾਵਾਂਗਾ ਮੀਟਿੰਗ ਵਿੱਚ।
ਬਿਲਕੁਲ ਬਿਲਕੁਲ ਜੀ, ਬਿਆਨ ਆਇਆ ਡੱਲੇਵਾਲ ਸਾਹਿਬ ਦਾ ਅੱਜ ਵਧੀਆ ਗੱਲ ਹੈ, ਵਧੀਆ ਸੋਚ ਹੈ, ਤੰਦਰੁਸਤ ਹੋਣ, ਤੰਦਰੁਸਤ ਹੋ ਕੇ ਬੈਠਣ, ਬੈਠ ਕੇ ਜਾ ਕੇ ਟੇਬਲ ਟਾਕ ਕਰਨ ਜੀ।
ਜੀ। ਜੀ ਜੀ।
ਕਿਉਂਕਿ ਇੰਨੀ ਮਿਹਨਤ ਕਰ ਰਹੇ ਆ ਜਾਂ ਐਡਾ ਬੜਾ ਇੱਕ ਜਿਹਨੂੰ ਕਹਿ ਦਿੰਦੇ ਆ ਕਦਮ ਚੁੱਕਿਆ ਹੋਇਆ ਵੀ ਜਿਹੜਾ ਨਹੀਂ ਕੋਈ ਹਰ ਇੱਕ ਬੰਦੇ ਦੀ ਚੁੱਕਣ ਦੀ ਜਿਹੜੀ ਹਿੰਮਤ ਹੁੰਦੀ ਜੀ।
ਜੀ, ਸਹੀ ਗੱਲ ਹੈ।
ਵਧੀਆ ਗੱਲ ਆ, ਜਾਣ ਜਾ ਕੇ ਜੀ ਕਿਤੇ ਨਾ ਕਿਤੇ ਆਪਣੀ ਜੋ ਟੇਬਲ ਟਾਕ ਕਰਨ, ਜੋ ਜਿਹੜੀ ਜਿਹੜੀ ਵੀ ਮੰਗ ਹੈ ਉਸ ਮੰਗ ਤੇ ਗੱਲ ਕਰਕੇ ਆਪਣਾ ਜੋ ਵੀ ਹੈ ਧਰਨੇ ਨੂੰ ਖਤਮ ਕਰਨ ਦੀ ਗੱਲ ਕਰਨ, ਰੋਟੀ ਪਾਣੀ ਖਾਣ ਦੀ ਗੱਲ ਕਰਨ, ਫਿਰ ਕਿਤੇ ਨਾ ਕਿਤੇ ਤੰਦਰੁਸਤ ਹੋ ਜਾਣ ਜੀ।
ਜੀ, ਸਹੀ ਹੈ।
ਦੇਖੋ ਦੂਜੇ ਪਾਸੇ ਮੈਂ ਗੱਲ ਕਰੂੰਗਾ ਜੀ ਰਵਨੀਤ ਬਿੱਟੂ ਤੇ ਜੀ।
ਜੀ ਜ਼ਰੂਰ।
ਕੁਝ ਟਾਈਮ ਪਹਿਲਾਂ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਜੀ, MSP ਤੇ ਬੋਲਦੇ ਹੋਏ ਜਾਂ ਪੰਜਾਬ ਦੇ ਬਾਰੇ ਬੋਲਦੇ ਹੋਏ ਬਿੱਟੂ ਸਾਹਿਬ ਨੇ ਬਹੁਤ ਜਿਹੜੀਆਂ ਇੱਕ ਜਿਹਨੂੰ ਕਹਿ ਦਿੰਦੇ ਆ ਇੰਨੀਆਂ ਪਿਆਰੀਆਂ ਪਿਆਰੀਆਂ ਗੱਲਾਂ ਕੀਤੀਆਂ ਵੀ ਜਿਹੜਾ ਦਿਲ ਜਿੱਤ ਲਿਆ ਜੀ ਸਾਡਾ ਤਾਂ।
ਜੀ। ਜੀ ਜ਼ਰੂਰ, ਦੱਸੋ ਸਾਡੇ ਦਰਸ਼ਕਾਂ ਨੂੰ ਦੱਸੋ ਨਾ।
ਦੇਖੋ ਮਿੱਠੂ ਚੂਰੀ ਲੱਗ ਗਿਆ ਜੀ ਖਾਣ।
ਓਕੇ।
ਮਿੱਠੂ ਚੂਰੀ ਖਾਣ ਲੱਗ ਗਿਆ ਜੀ। 2020 ਦਾ ਜਿਹੜਾ ਸੰਘਰਸ਼ ਚੱਲਿਆ ਸੀ, ਸੰਘਰਸ਼ ਪਹਿਲਾ ਜੀ,
ਹਾਂਜੀ ਹਾਂਜੀ।
ਉਹਦੇ ਵਿੱਚ ਰਵਨੀਤ ਬਿੱਟੂ, ਗੁਰਜੀਤ ਔਜਲਾ, ਕੁਲਵੀਰ ਜੀਰਾ ਇਹ ਇੱਕ ਅਲੱਗ ਤੰਬੂ ਲਗਾ ਕੇ ਬੈਠੇ ਸੀਗੇ ਧਰਨੇ ਤੇ BJP ਦੇ ਖਿਲਾਫ ਕਿਸਾਨਾਂ ਦੀ ਮਦਦ ਦੇ ਵਿੱਚ, ਸਪੋਰਟ ਦੇ ਵਿੱਚ ਜੀ।
ਜੀ ਜੀ।
ਦਿੱਲੀ ਦੇ ਵਿੱਚ ਬਕਾਇਦਾ ਤੰਬੂ ਲਾ ਕੇ ਬੈਠੇ ਰਹੇ ਆ, ਬਕਾਇਦਾ MSP ਦੀ ਗੱਲ ਕਰਦੇ ਰਹੇ ਆ, ਬਕਾਇਦਾ ਗੱਲ ਕਰਦੇ ਰਹੇ ਆ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਜੀ।
ਜੀ।
ਅੱਜ ਉਹੀ ਮਿੱਠੂ ਚੂਰੀ ਖਾ ਰਿਹਾ ਜੀ। ਬਿੱਟੂ ਸਾਹਿਬ ਦੇ ਬਿਆਨ ਚੱਲ ਚ ਸੁਣ ਕੇ ਤੁਸੀਂ ਦੇਖ ਲਿਓ ਜਾਂ ਕਿਸੇ ਸੋਸ਼ਲ ਮੀਡੀਆ ਤੇ ਜਾ ਕੇ ਕਿਸੇ ਨਿਊਜ਼ 'ਚ ਤੁਹਾਨੂੰ ਦਿਖ ਜਾਣਗੇ। ਦੇਖੋ ਕਹਿਣਾ ਕਿਆ ਚਾਹੁੰਦਾ ਜੀ ਬੰਦਾ, ਮੈਂ ਤਾਂ ਸਿੱਧੀ ਗੱਲ ਕਰੂੰਗਾ ਜੀ, ਮੈਂ ਕਿਉਂ ਇਹ ਜਿਹੇ ਦੋਗਲੇ ਬੰਦਿਆਂ ਦਾ ਸਤਿਕਾਰ ਕਰਨਾ ਜਾਂ ਜੀ ਕਹਿਣਾ ਸਾਨੂੰ ਕਿਤੇ ਨਾ ਕਿਤੇ ਠੀਕ ਨਹੀਂ ਜੀ ਲੱਗਦਾ। ਦੇਖੋ ਕਿਆ ਇਨਸਾਨ ਸੋਚ ਰਿਹਾ ਜੀ।
ਜੀ, ਸਹੀ ਗੱਲ ਹੈ
ਜਿਸ ਟਾਈਮ ਤੁਸੀਂ ਸੰਘਰਸ਼ ਦੇ ਵਿੱਚ ਤੁਸੀਂ ਆਪੋਜੀਸ਼ਨ ਕਾਂਗਰਸ ਦੇ ਵਿੱਚ ਸੀਗੇ, ਉਸ ਟਾਈਮ ਤਾਂ ਤੁਸੀਂ ਕਹਿ ਰਹੇ ਸੀ MSP ਦੇਣੀ ਚਾਹੀਦੀ ਆ।
ਜੀ।
ਅੱਜ ਕਿਆ ਗੱਲ ਕਰ ਰਹੇ ਆ? ਅੱਜ ਗੱਲ ਕਰ ਰਹੇ ਆ ਵੀ ਪੰਜਾਬ ਨੂੰ ਇਕੱਲੇ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ ਜੀ।
ਜੀ।
ਠੀਕ ਹੈ, ਮੈਂ ਸਹਿਮਤ ਹਾਂ ਇਕੱਲੇ ਪੰਜਾਬ ਦੀ ਗੱਲ ਕਰੇ, ਹਰ ਇੱਕ ਸੂਬੇ ਨੂੰ ਆਪਣੀ ਗੱਲ ਕਰਨੀ ਚਾਹੀਦੀ ਹੈ, ਲੇਕਿਨ ਸਿੱਧਾ ਹੀ ਸਿੱਧਾ ਉਹ ਇਹ ਨਹੀਂ ਕਹਿੰਦੇ ਵੀ MSP ਇਕੱਲਾ ਪੰਜਾਬ ਲੈ ਲਵੇ, ਜਿਹੜੀਆਂ ਫਸਲਾਂ ਤੇ ਪੰਜਾਬ ਚ ਆਉਂਦਾ, ਤਿੰਨ ਕਾਲੇ ਕਾਨੂੰਨਾਂ ਦੀ ਗੱਲ ਨਾ ਜੀ ਹੋਵੇ।
ਜੀ।
ਕਿ ਉਸ ਟਾਈਮ ਤੁਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਿਉਂ ਕਰਦੇ ਸੀ? MSP ਪੂਰੇ ਦੇਸ਼ ਦੀ ਗੱਲ ਕਿਉਂ ਕਰਦੇ ਸੀ? ਅੱਜ ਤੁਸੀਂ ਕਹਿ ਰਹੇ ਆ ਵੀ ਇਕੱਲੇ ਪੰਜਾਬ ਦੀ ਗੱਲ ਹੋਵੇ। ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਇਹ ਲੋਕ ਕਿਉਂ ਅਪਣਾਉਂਦੇ ਆ ਜੀ? ਸਾਨੂੰ ਤਾਂ ਇਹ ਬੜੀ ਸ਼ਰਮ ਆਉਂਦੀ ਹੈ ਦੇਖ ਕੇ ਵੀ ਪੰਜਾਬ ਦੇ ਲੋਕ ਜਾਂ ਇੱਕ ਸਰਦਾਰ ਬੰਦਾ ਹੋਵੇ ਜਿਹਦੇ ਪਿੱਛੇ ਸਿੰਘ ਲੱਗਦਾ ਹੋਵੇ, ਉਹ ਇਦਾਂ ਦੀ ਗੱਲ ਕਰਦਾ ਹੋਵੇ ਜੀ, ਸਿਰਫ ਇੱਕ ਚੰਦ ਪੈਸਿਆਂ ਵਾਸਤੇ, ਇੱਕ ਕੁਰਸੀ ਦੇ ਵਾਸਤੇ ਜੀ। ਲੱਖ ਲਾਹਨਤਾਂ ਜੀ, ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਪਾਉਣ ਦੀ ਕੋਸ਼ਿਸ਼ ਕਰੂੰਗਾ ਜੀ।
ਸਹੀ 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 ਸਵਾਲ ਤੁਸੀਂ ਚੁੱਕਿਆ ਤੇ ਇਹਦਾ ਜਵਾਬ ਮੈਂ ਵੀ ਤੁਹਾਨੂੰ ਦੇ ਦਿੰਦਾ, ਕਿਉਂਕਿ ਤੁਸੀਂ ਸਹੀ ਕਿਹਾ, ਉਸ ਟਾਈਮ ਕਾਂਗਰਸ ਵਿੱਚ ਸੀਗੇ, ਇਹ ਕਿਸਾਨਾਂ ਦੇ ਹੱਕ ਸੀ, ਪਰ ਤੁਹਾਨੂੰ ਯਾਦ ਹੋਣਾ ਕਿ ਪਿਛਲੀਆਂ ਜਿਹੜੀਆਂ ਚੋਣਾਂ ਹੋਈਆਂ ਉਹਦੇ ਵਿੱਚ ਹਾਰ ਚੁੱਕੇ ਨੇ ਤੇ ਬੀਜੇਪੀ ਨੇ ਇਹਨਾਂ ਨੂੰ ਇੱਕ ਅਹੁਦਾ ਦਿੱਤਾ, ਫ੍ਰੀ ਚ ਅਹੁਦਾ ਮਿਲਿਆ, ਫ੍ਰੀ ਚ ਰਾਜ ਮੰਤਰੀ ਬਣਾਤਾ। ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਹੁਣ ਬਿਆਨਬਾਜ਼ੀ ਕੀਤੀ ਗਈ ਹੈ ਕਿਸਾਨਾਂ ਦੇ ਖਿਲਾਫ, ਇਹ ਕਿਤੇ ਨਾ ਕਿਤੇ, ਯਾਨੀ ਮੈਂ ਸਾਫ਼ ਤੌਰ ਤੇ ਕਹਾਂਗਾ ਵੀ ਇਹ ਮੋਦੀ ਵੱਲੋਂ ਇੱਕ ਕੀਤਾ ਗਿਆ ਵੀ ਇਕੱਲੇ ਪੰਜਾਬ ਨੂੰ ਦੇ ਦਿੰਦੇ ਆ, ਬਾਕੀਆਂ ਨੂੰ ਸਾਈਡ ਕਰ ਦਿਓ, ਇਹ ਵੀ ਚਾਲ ਹੋ ਸਕਦੀ ਹੈ? ਦੇਖੋ
ਨਹੀਂ, ਦੇਖੋ, ਉਹ ਦੇਖੋ ਚਾਲਾਂ ਮੋਦੀ ਸਾਹਿਬ ਨੇ ਚੱਲਣੀਆਂ, ਮੋਦੀ ਸਾਹਿਬ ਚੱਲਦੇ ਆ ਰਹੇ ਆ ਦੇਖੋ, ਉਹਨਾਂ ਦੇ ਬਿਆਨ ਦੇ ਵਿੱਚ ਕਿੰਨੀਆਂ ਡੂੰਘਾਈ ਤੱਕ ਗੱਲਾਂ ਬੋਲ ਰਿਹਾ ਜੀ ਇਨਸਾਨ ਬੰਦਾ ਜੀ ਉਹ, ਮੈਂ ਤਾਂ ਸਿੱਧਾ ਕਹੂੰਗਾ ਜੀ।
ਜੀ।
ਦੇਖੋ, ਕਹਿ ਰਿਹਾ ਜੀ, ਰਵਨੀਤ ਬਿੱਟੂ ਕਹਿ ਰਿਹਾ ਵੀ ਪੰਜਾਬ ਨੂੰ ਹੀ ਜ਼ਰੂਰਤ ਹੈ MSP ਦੀ, ਬਾਕੀ ਕਿਸਾਨ ਨਹੀਂ ਬੋਲਦਾ, ਪੰਜਾਬ MSP ਲਵੇ ਜਿੰਨੀਆਂ ਫਸਲਾਂ ਤੇ ਬਣਦੀ ਹੈ ਜੀ।
ਜੀ।
ਦੇਖੋ, ਪੰਜਾਬ ਨੂੰ ਕਹਿਣ ਦਾ ਮਤਲਬ ਉਹਨਾਂ ਦਾ ਵੀ ਪੰਜਾਬ ਨੂੰ ਕਿਉਂ ਦੇਣਾ ਚਾਹੁੰਦੇ ਆ ਮੋਦੀ ਸਾਹਿਬ, ਕਿਉਂ ਦੇਣਾ ਚਾਹੁੰਦੇ ਆ?
ਜੀ
ਕਿਉਂਕਿ ਪੰਜਾਬ ਦਾ ਅਲੱਗ ਤੌਰ ਤੇ ਅਲੱਗ ਤਰੀਕੇ ਦੇ ਨਾਲ ਸਤਿਕਾਰ ਕਰਦੇ, ਇੱਕ ਵੱਖਰਾ ਸਤਿਕਾਰ ਕਰਦੇ, ਇੱਕ ਵੱਧ ਕੇ ਸਤਿਕਾਰ ਕਰਦੇ ਆ, ਕਿਉਂਕਿ ਪੰਜਾਬ ਨੂੰ ਪਿਆਰ ਬਹੁਤ ਕਰਦੇ ਆ ਜੀ।
ਜੀ। ਪਰ ਇਹ ਪਿਆਰ ਸ਼ਰਮਾ ਜੀ ਦਿਖਿਆ ਤਾਂ ਹੈ ਨਹੀਂ ਕਾਫੀ ਸਾਲਾਂ ਤੋਂ ਪੰਜਾਬ ਦੇ ਬਾਰੇ।
ਉਹੀ ਤਾਂ ਮੈਂ ਗੱਲ ਕਰ ਰਿਹਾ ਜੀ। ਦੇਖੋ, ਜਿਹੜੀ ਮਿੱਠੂ ਚੂਰੀ ਵਾਲੀ ਗੱਲ ਆ ਜਾਂ ਬਿਆਨ ਬਦਲਣ ਵਾਲੀ ਗੱਲ ਆ ਜਾਂ ਦੋਗਲੇਬਾਜ਼ੀ ਵਾਲੀ ਗੱਲ ਆ, ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਰਾਜਨੀਤੀ ਜਦੋਂ ਦੇਖਣ ਨੂੰ ਸਾਹਮਣੇ ਮਿਲਦੀ ਹੈ ਨਾ ਲੋਕਾਂ ਦੀ, ਰਾਜਨੀਤੀ ਵਾਲੇ ਲੋਕ ਕਿਤੇ ਨਾ ਕਿਤੇ ਮਨ ਤੇ ਉਤਰਨ ਲੱਗ ਜਾਂਦੇ ਆ ਜੀ। ਕਿਉਂ ਇਦਾਂ ਦੀਆਂ ਗੱਲਾਂ ਕਰਦੇ ਆ, ਕਿਉਂ ਤੁਸੀਂ ਇਦਾਂ ਦੀਆਂ ਬਿਆਨਬਾਜ਼ੀਆਂ ਕਰਦੇ ਆ? ਮੋਦੀ ਸਾਹਿਬ ਨੇ ਤਾਂ ਬਹੁਤ ਚਾਰੇ ਚਲਾਉਣੇ ਆ, ਤੁਸੀਂ ਆਪਣਾ ਰੋਲ ਅਦਾ ਕਿਉਂ ਕਰ ਰਹੇ? ਠੀਕ ਹੈ, ਜਿਹੜਾ ਤੁਹਾਨੂੰ ਡਿਪਾਰਟਮੈਂਟ ਤੇ ਤਾਂ ਜਿਹਦੇ ਚੀਜ਼ ਤੇ ਤੁਸੀਂ ਮੰਤਰੀ, ਤੁਸੀਂ ਬੋਲੋ, ਜਾਂ ਤੁਹਾਨੂੰ ਪਤਾ ਵੀ ਮੈਂ ਪਹਿਲਾਂ ਵਿਰੋਧ ਦੇ ਵਿੱਚ ਬੋਲ ਚੁੱਕੇ ਆ ਜੀ, ਫਿਰ ਤਾਂ ਬੋਲਣ ਦਾ ਬੰਦੇ ਦਾ ਮਤਲਬ ਨਹੀਂ। ਅਗਰ ਬੋਲਣਾ ਤਾਂ ਫਿਰ ਸੱਚਾਈ ਤੇ ਬੋਲੋ, ਫਿਰ ਤੁਸੀਂ ਪਾਰਟੀਬਾਜ਼ੀ ਦਾ ਪੱਖਪਾਤ ਕਿਉਂ ਕਰਦੇ ਆ ਜੀ?
ਜੀ, ਸਹੀ ਗੱਲ ਹੈ। ਹੋ ਸਕਦਾ ਹੈ ਕਿ ਉਦੋਂ ਰਵਨੀਤ ਬਿੱਟੂ ਨਵੇਂ ਸੀਗੇ, ਜਦੋਂ ਕਾਂਗਰਸ ਸੀਗੇ ਤਾਂ ਇਹ ਉੱਥੇ ਧਰਨੇ ਤੇ ਸ਼ਾਇਦ ਪ੍ਰਮੋਸ਼ਨ ਹੀ ਗਏ ਹੋਣੇ, ਕਿਉਂਕਿ ਇਹਨਾਂ ਨੂੰ ਕੌਣ ਕੋਈ ਜਾਣਦਾ ਨਹੀਂ ਸੀ, ਇਹਨਾਂ ਦਾ ਉਹ ਬੇਅੰਤ ਸਿੰਘ ਕਰਕੇ ਨਾ ਇੱਕ ਛਵੀ ਬਣੀ ਕਾਂਗਰਸ 'ਚ। ਠੀਕ ਹੈ, ਹੁਣ ਇਹ ਬੀਜੇਪੀ 'ਚ ਆ ਚੁੱਕੇ ਨੇ, ਤਾਂ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਧਰਨਾ ਤੋੜਨ ਦੀਆਂ ਗੱਲਾਂ ਹੋ ਰਹੀਆਂ ਨੇ ਸਾਫ਼ ਤੌਰ ਤੇ?
ਬਿਲਕੁਲ ਬਿਲਕੁਲ, ਸੈਂਟਰ ਸਰਕਾਰ ਦਾ ਮਤਲਬ ਹੈ ਵੀ ਪੰਜਾਬ ਦੇ ਕਿਸਾਨ ਨੂੰ ਕਿਤੇ ਨਾ ਕਿਤੇ ਘਰ ਬਿਠਾ ਦਿੱਤਾ ਜਾਵੇ, ਤਾਂ ਜੋ ਜਿਹੜੇ ਹੋਰ ਸੂਬੇ ਆਉਣ ਨੂੰ ਕਰਦੇ ਆ ਜਾਂ ਆਉਣ ਵਾਲੇ ਟਾਈਮ 'ਚ ਫਿਊਚਰ 'ਚ ਆ ਜਾਣਗੇ, ਕਿਤੇ ਨਾ ਕਿਤੇ ਮੁਸੀਬਤ ਬਣ ਜੂਗੀ।
ਜੀ
ਜੇ ਪੰਜਾਬ ਦੀ ਰਵਨੀਤ ਬਿੱਟੂ ਨੂੰ ਇਹ ਨਹੀਂ ਸਮਝ ਆ ਰਹੀ ਵੀ ਤੁਸੀਂ ਖਨੌਰੀ ਜਾ ਕੇ ਦੇਖੋ, ਕਦੇ ਖਨੌਰੀ ਗਏ ਆ? ਸ਼ੰਭੂ ਬਾਰਡਰ ਤੇ ਜਾ ਕੇ ਦੇਖੋ, ਕਦੇ ਬਾਰਡਰ ਤੇ ਗਏ ਆ? ਜਿਹੜੇ ਉੱਥੇ ਹਰਿਆਣੇ ਦੇ ਲੋਕ ਬੈਠੇ ਉਹਨਾਂ ਨੂੰ ਕਿਆ ਜਵਾਬ ਦਊਗਾ ਪੰਜਾਬ ਜੀ?
ਜੀ, ਸਹੀ ਗੱਲ ਹੈ,
ਅਸੀਂ ਕਦੇ ਪੰਜਾਬ ਦੀ ਗੱਲ ਕਰਕੇ ਬਹਿ ਗਏ, ਉਹ ਇਸ ਚੀਜ਼ ਤੋਂ ਅਣਜਾਣ ਆ ਵੀ ਹਰਿਆਣੇ ਦੇ ਭਰਾ ਸਪੋਰਟ ਨਹੀਂ ਜੀ ਕਰਦੇ। ਠੀਕ ਆ, ਰਾਜਨੀਤੀ ਦੇ ਹਿਸਾਬ ਨਾਲ ਜਾਂ ਸਰਕਾਰਾਂ ਦੇ ਹਿਸਾਬ ਨਾਲ ਨਹੀਂ ਹੋ ਰਿਹਾ, ਲੇਕਿਨ ਹਰਿਆਣੇ ਦਾ ਕਿਸਾਨ ਛੋਟਾ ਬੜਾ ਭਾਈ ਸਮਝ ਕੇ ਪੰਜਾਬ ਦੇ ਹਮੇਸ਼ਾ ਨਾਲ ਖੜਿਆ ਤੇ ਖੜਦਾ ਰਹੂਗਾ। ਇਹ ਲੋਕ ਪਾੜਦੇ ਆ ਜੀ।
ਸਹੀ ਗੱਲ ਹੈ। ਇਹ ਪਾੜਨ ਵਾਲੀਆਂ ਸਕੀਮਾਂ ਖੇਡੀਆਂ ਜਾ ਰਹੀਆਂ ਨੇ ਤੇ ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜੀ 14 ਤਰੀਕ ਨੂੰ ਮੀਟਿੰਗ ਹੋਣੀ ਹੈ, ਹਾਲਾਂਕਿ ਉਹਦੇ ਵਿੱਚ ਡੱਲੇਵਾਲ ਸਾਹਿਬ ਨੇ ਇਹ ਵੀ ਗੱਲ ਕਹੀ ਹੈ, ਕਿਉਂਕਿ ਹਜੇ ਉਹ ਥੋੜਾ ਉੱਠ ਬੈਠ ਕਰ ਸਕਦੇ ਨੇ, ਕਹਿੰਦੇ ਮੈਂ ਠੀਕ ਹਾਂ, ਕਹਿੰਦੇ ਰੱਬ ਨੇ ਸੁੱਖ ਰੱਖਿਆ ਤਾਂ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਤੇ ਉਹਨਾਂ ਨੇ ਕੁਝ ਕਹਿੰਦੇ ਵੀ ਜਿਹੜਾ ਮੋਰਚਾ ਕਹਿੰਦੇ ਮੈਂ ਵੀ ਉਰ ਤੱਕ ਲੈ ਕੇ ਆਇਆ, ਗੱਲ ਵੀ ਸਹੀ ਹੈ। ਕਹਿੰਦੇ ਵੀ ਮੈਂ ਚਾਹੁੰਦਾ ਨਹੀਂ ਵੀ ਟੇਬਲ ਟਾਕ ਦੇ ਰਾਹੀਂ ਉਹ ਮੋਰਚਾ ਕਿਤੇ ਗਲਤ ਹੋ ਜਾਏ, ਮੈਂ ਉਸ ਟੇਬਲ ਟਾਕ ਦਾ ਹਿੱਸਾ ਬਣਨਾ ਚਾਹੁੰਦਾ ਵੀ ਆਗੂ ਮੇਰੇ ਨਾਲ ਜਾਣਗੇ, ਪਰ ਕਹਿੰਦੇ ਜੇ ਆਗੂ ਗਏ ਵੀ ਮੈਂ ਨਾ ਜਾ ਸਕਿਆ ਤਾਂ ਆਗੂ ਜਿੰਨੇ ਵੀ ਆਗੂ ਹੋਣਗੇ ਉਹ ਸਾਰੇ ਜਗਜੀਤ ਸਿੰਘ ਡੱਲੇਵਾਲ ਉੱਥੇ ਹੋਣਗੇ, ਉਹ ਆਗੂ ਮੈਂ ਭੇਜਾਂਗਾ। ਇਹ ਯਾਨੀ ਇਹਦੇ ਵਿੱਚ ਕੁਝ ਛੁਪਿਆ ਲੱਗ ਰਿਹਾ ਦੇਖੋ।
ਨਹੀਂ, ਬਿਲਕੁਲ ਬਿਲਕੁਲ ਸਹੀ। ਦੇਖੋ ਜਿਹੜੀ ਉਹਨਾਂ ਦੀ ਬਿਆਨਬਾਜ਼ੀ ਹੈ, ਸਹੀ ਉਹਨਾਂ ਦੀ ਸੋਚ ਹੈ ਜੀ, ਬਿਲਕੁਲ ਇਦਾਂ ਹੀ ਹੋਣਾ ਚਾਹੀਦਾ ਹੈ। ਦੇਖੋ ਇਸ ਤਾਂ ਕਹਿੰਦਾ ਤੰਦਰੁਸਤ ਹੋ ਕੇ ਜਾਣ ਬੈਠਣ ਜੀ। ਮੰਨ ਲਓ ਹੁਣ ਭੁੱਖ ਹੜਤਾਲ ਤੇ ਆ ਜਾਂ ਕੋਈ ਖਾਂਦੇ ਨਹੀਂ ਪੀਂਦੇ ਨਹੀਂ, ਸਿਰਫ ਦਵਾਈਆਂ ਦੇ ਸਹਾਰੇ ਨਹੀਂ ਬੰਦੇ ਦਾ ਜਿਹੜਾ ਸਰੀਰ ਚੱਲਣ ਯੋਗ ਹੁੰਦਾ ਜਾਂ ਜਾਣ ਯੋਗ ਹੁੰਦਾ, ਕੋਈ ਪ੍ਰੋਬਲਮ ਨਹੀਂ। ਇੱਕ ਦਿਨ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਜਿੱਦਣ ਪੰਜ ਮੈਂਬਰੀ ਕਮੇਟੀ ਦੀ ਗੱਲ ਹੋਈ ਸੀ ਵੀ ਅਗਰ ਡੱਲੇਵਾਲ ਸਾਹਿਬ ਨਹੀਂ ਜਾ ਸਕਦੇ, ਜਿਹੜੇ ਉਹ ਪੰਜ ਬੰਦੇ ਜਾਣਗੇ ਉਹ ਡੱਲੇਵਾਲ ਸਾਹਿਬ ਦੀ ਹੀ ਸੋਚ ਲੈ ਕੇ ਜਾਣਗੇ। ਡੱਲੇਵਾਲ ਸਾਹਿਬ ਦੀ ਸੋਚ, punjab ਦੀ ਸੋਚ, ਪੂਰੇ ਭਾਰਤ ਦੀ ਸੋਚ, ਉਹ ਪੂਰੇ ਭਾਰਤ ਨੂੰ ਉਸ ਚੀਜ਼ ਦਾ ਰਿਜ਼ਲਟ ਮਿਲਣਾ, ਪੂਰੇ ਹਿੰਦੁਸਤਾਨ ਨੂੰ ਮਿਲਣਾ, ਨਾ ਕਿ ਇਕੱਲੇ ਡੱਲੇਵਾਲ ਸਾਹਿਬ ਨੂੰ ਮਿਲਣਾ, ਨਾ ਇਕੱਲੇ punjab ਨੂੰ ਮਿਲਣਾ ਜੀ।
ਕਿਉਂਕਿ ਦੇਖੋ ਜੋ ਉਹਨਾਂ ਨੇ ਬਿਆਨ ਦਿੱਤਾ ਨਾ, ਤੁਸੀਂ ਵੀ ਸੁਣਿਆ ਤੇ ਮੈਂ ਵੀ ਸੁਣਿਆ, ਕਿਤੇ ਜੇਕਰ ਥੋੜਾ ਸ਼ੱਕ ਦੀ ਸੂਈ ਘੁੰਮਦੀ ਹੈ ਕਿਸਾਨ ਆਗੂਆਂ ਤੇ ਹੀ। ਡੱਲੇਵਾਲ ਸਾਹਿਬ ਨੂੰ ਇੰਨੇ ਦਿਨ ਹੋ ਗਏ ਬੈਠੇ ਨੇ ਮਰਨ ਵਰਤੇ, ਉਹਨਾਂ ਨੂੰ ਕੁਝ ਨਾ ਕੁਝ ਅੰਦਾਜ਼ਾ ਹੋਇਆ ਵੀ ਸਾਡੇ ਆਗੂ ਵੀ ਸਾਨੂੰ ਪਿੱਛੇ ਛੱਡ ਸਕਦੇ ਨੇ। ਇਹ ਪਹਿਲਾਂ ਵੀ ਦੇਖੋ ਹੋਇਆ ਧਰਨੇ 'ਚ।
ਦੇਖੋ ਛੱਡ ਸਕਦੇ ਆ, ਬਿਆਨਬਾਜ਼ੀਆਂ ਤਾਂ ਦੇਖ ਹੀ ਰਹੇ ਆ ਜੀ।
ਜੀ।
ਜਿਸ ਦਿਨ ਪੂਰੇ ਚੈਨਲ ਨੇ ਖੁਸ਼ੀ ਮਨਾਈ ਹੈ, ਚੈਨਲ ਦੇ ਜਿਹੜੇ ਸਰੋਤੇ ਆ ਰੱਬ ਵਰਗੇ, ਉਹਨਾਂ ਨੇ ਖੁਸ਼ੀ ਮਨਾਈ ਹੈ ਜਿਸ ਦਿਨ ਸਰਕਾਰ ਦਾ ਵਫਦ ਆਇਆ ਸੀ ਗੱਲਬਾਤ ਕਰਨੇ ਵਾਸਤੇ।
ਜੀ ਜੀ।
ਕਿਉਂ 51, 52, 53, 54 ਦਿਨ ਬਾਅਦ ਇੱਕ ਸਰਕਾਰ ਦੁਆਰਾ ਇੱਕ ਗੱਲ ਕਰਨੇ ਵਾਸਤੇ ਹੀ ਆ ਜਾਣਾ, ਉਸ ਦਿਨ ਤੱਕ ਕੋਈ ਨਾ ਆਉਣਾ। ਅਸੀਂ ਵੀ ਚੈਨਲ ਤੇ ਕਹਿ ਕਹਿ ਕੇ ਥੱਕ ਗਏ ਤੇ ਵੀ ਆਉਣਾ ਚਾਹੀਦਾ, ਆਉਣਾ ਚਾਹੀਦਾ। ਜਦੋਂ ਆਇਆ, ਫਿਰ ਆਉਣ ਤੋਂ ਬਾਅਦ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਕਿ ਕਿਹੜੀਆਂ ਕਿ ਬਿਆਨਬਾਜ਼ੀਆਂ ਲੋਕਾਂ ਦੇ ਸਾਹਮਣੇ ਆਈਆਂ ਕਿਸਾਨ ਆਗੂਆਂ ਦੀਆਂ। ਪੰਧੇਰ ਸਾਹਿਬ ਆਪਣੀ ਬੋਲੀ ਬੋਲ ਰਹੇ ਆ ਜੀ, ਚੜੂਨੀ ਸਾਹਿਬ ਆਪਣੀ ਬੋਲੀ ਬੋਲ ਰਹੇ ਆ। ਉਹ ਖਤਰਾ, ਸਹੀ ਖਤਰਾ ਜਤਾ ਰਹੇ ਆ। ਇਹੀ ਖਤਰਾ ਸਾਡੇ ਵਰਗੇ ਲੋਕਾਂ ਨੂੰ ਹੈ ਜਾਂ ਉਹਨਾਂ ਸਪੋਰਟਰਾਂ ਨੂੰ ਹੈ ਵੀ ਕਿਤੇ ਇੱਕ ਛੋਟੀ ਜਿਹੀ ਇਹਨਾਂ ਲੋਕਾਂ ਦੀ ਗਲਤੀ, ਪੂਰੀ ਬਣੀ ਬਣਾਈ ਗੱਲਬਾਤ ਜਾਂ ਕਿਤੇ ਨਾ ਕਿਤੇ ਜੋ ਆਪਾਂ ਕਹਿੰਦੇ ਵੀ ਮੰਜ਼ਿਲ ਵੱਲ ਵੱਧ ਗਿਆ ਜਾਂ ਮੰਜ਼ਿਲ ਤੇ ਪਹੁੰਚ ਗਏ ਆ, ਕਿਤੇ ਮੰਜ਼ਿਲ ਨੂੰ ਦੂਰ ਨਾ ਕਰ ਦੇਣ ਜੀ।
ਔਰ ਦੇਖੋ ਆਪਾਂ ਰੋਜ਼ ਇਹਨਾਂ ਦੇ ਜੋ ਵੀ ਅਪਡੇਟ ਆਉਂਦੀ ਆਪਾਂ ਖਬਰ ਕਰਦੇ ਹਾਂ, ਤੇ ਜਿਸ ਦਿਨ ਦਾ ਵਫਦ ਆਇਆ ਉਸ ਤੋਂ ਬਾਅਦ ਮੇਰੇ ਖਿਆਲ ਨਾਲ ਇੱਕ ਵਾਰ ਪੰਧੇਰ ਸਾਹਿਬ ਲਾਈਵ ਹੋਏ ਆ ਬਸ, ਯਾਨੀ ਕਿ ਗੁਰਨਾਮ ਸਿੰਘ ਚੜੂਨੀ। ਜਿਵੇਂ ਜਿਵੇਂ ਤਰੀਕ ਨੇੜੇ ਆ ਰਹੀ ਹੈ, 14 ਤਰੀਕ ਨੇੜੇ ਆ ਰਹੀ ਹੈ, ਉਵੇਂ ਉਵੇਂ ਜਿਹੜੇ ਕਿਸਾਨ ਆਗੂ ਨੇ ਉਹ ਦੂਰ ਹੁੰਦੇ ਜਾ ਰਹੇ ਨੇ। ਪ੍ਰੈਸ ਕਾਨਫਰੰਸ ਬੰਦ ਹੋ ਗਈਆਂ, ਲਾਈਵ ਉਹਨਾਂ ਦੇ ਬੰਦ ਹੋ ਚੁੱਕੇ ਨੇ।
ਦੇਖੋ ਸੋਢੀ ਸਾਹਿਬ, ਜਦੋਂ ਪਹਿਲਾ ਸੰਘਰਸ਼ ਚੱਲਿਆ ਸੀਗਾ, ਸ਼ਾਇਦ 32 ਜਥੇਬੰਦੀਆਂ ਦਾ ਨਾਮ ਸਾਹਮਣੇ ਆਇਆ ਸੀਗਾ ਜੀ।
ਜੀ, ਸਹੀ ਗੱਲ ਹੈ।
32 ਜਾਂ 34 ਕੁਛ ਏਦਾਂ ਜਥੇਬੰਦੀਆਂ ਸੀਗੀਆਂ। ਉਹ ਜਥੇਬੰਦੀਆਂ ਦੇ ਵਿੱਚੋਂ ਅੱਜ ਤੁਹਾਨੂੰ ਕਿੰਨੀਆਂ ਜਥੇਬੰਦੀਆਂ ਦਿਖਦੀਆਂ ਸੋਢੀ ਸਾਹਿਬ?
ਜੀ।
ਉਹ ਜਥੇਬੰਦੀਆਂ ਦੇ ਵਿੱਚੋਂ ਜ਼ਿਆਦਾ ਜਥੇਬੰਦੀਆਂ ਦਾ ਗਾਇਬ ਹੋ ਜਾਣਾ ਜਾਂ ਕਿਸੇ ਦੀ ਬਿਆਨਬਾਜ਼ੀ ਨਾ ਆਉਣੀ, ਇੱਥੋਂ ਹੀ ਦਿਖਦਾ ਹੈ ਵੀ ਜਿਹੜੀ ਕਮਜ਼ੋਰੀ ਸਰਕਾਰ ਖੁਦ ਪੈਦਾ ਕਰਨੀ ਚਾਹੁੰਦੀ ਸੀ, ਉਹ ਕਿਸਾਨ ਦੀਆਂ ਜਥੇਬੰਦੀਆਂ ਹੀ, ਕਿਸਾਨਾਂ ਦੀਆਂ ਜਥੇਬੰਦੀਆਂ ਹੀ ਕਿਤੇ ਨਾ ਕਿਤੇ ਸਰਕਾਰ ਦਾ ਕੰਮ ਸੌਖਾ ਕਰ ਗਈ, ਸਰਕਾਰ ਨੂੰ ਪੱਕੀਆਂ ਪਕਾਈਆਂ ਰੋਟੀਆਂ ਦੇਗੀ। ਕਿਉਂ ਆਪਸ ਦੇ ਵਿੱਚ ਪਾਟ ਜਾਣਾ ਜਾਂ ਆਪਸ ਦੇ ਵਿੱਚ ਵਖਰੇਵੇਂ ਪਾ ਲੈਣੇ, ਉਸੇ ਚੀਜ਼ ਦਾ ਸਰਕਾਰ ਨੇ ਪਹਿਲਾਂ ਵੀ ਫਾਇਦਾ ਚੁੱਕਿਆ। ਅਗਰ ਹੁਣ ਐਦਾਂ ਇਹ ਕਰਕੇ ਦਿਖਾਉਣਗੇ ਕਿਸਾਨ ਯੂਨੀਅਨ ਵਾਲੇ ਜਾਂ ਜਥੇਬੰਦੀਆਂ ਵਾਲੇ, ਫਿਰ ਇਸ ਚੀਜ਼ ਦਾ ਸਹਾਰਾ ਲੈਣਗੇ, ਫਿਰ ਇਸ ਚੀਜ਼ ਦਾ ਸਰਕਾਰ ਨੂੰ ਫਾਇਦਾ ਹੋਊਗਾ, ਫਿਰ ਕਿਤੇ ਨਾ ਕਿਤੇ ਜਾ ਕੇ ਪੰਜਾਬ ਨੂੰ ਘਾਟਾ ਪਊਗਾ। ਪੰਜਾਬ ਨੂੰ ਘਾਟਾ ਕਿਉਂ? ਕਿਉਂਕਿ ਸ਼ਹਾਦਤਾਂ ਪੰਜਾਬ 'ਚ ਹੋਈਆਂ ਜੀ ਇਸ ਵਿਸ਼ੇ ਨੂੰ ਲੈ ਕੇ।
ਕਿਉਂਕਿ ਦੇਖੋ, ਮੈਂ ਥੋੜਾ ਜਿਹਾ ਪਿੱਛੇ ਪੋਸਟਰ ਤੇ ਮੇਰੇ ਦਿਖ ਵੀ ਰਿਹਾ ਹੋਏਗਾ SKM, ਨਾਮ ਬੜਾ ਵਧੀਆ ਰੱਖਿਆ ਜਥੇਬੰਦੀ ਨੇ ਜਿਹੜੀ ਹੁਣ ਲੜ ਰਹੀ ਹੈ, ਸੰਯੁਕਤ ਕਿਸਾਨ ਮੋਰਚਾ। ਪਰ ਸ਼ਰਮਾ ਜੀ, ਸੰਯੁਕਤ ਕਿਸਾਨ ਮੋਰਚਾ ਕਹਿ ਲਓ ਜਾਂ ਸੰਯੁਕਤ ਕਿਸਾਨ ਏਕਤਾ, ਏਕਤਾ ਨਹੀਂ ਦਿਖ ਰਹੀ ਮੋਰਚੇ 'ਚ, ਕੋਈ ਏਕਤਾ ਨਹੀਂ ਦਿਖੀ ਹੁਣ ਤੱਕ। ਜੇ ਆਪਾਂ ਗੱਲ ਕਰੀਏ, ਇੱਕ ਡੱਲੇਵਾਲ ਸਾਹਿਬ ਬੈਠੇ ਰਹੇ ਬਗੈਰ ਭੁੱਖੇ ਭਾਣੇ, ਹਜੇ ਵੀ ਬੈਠੇ ਹੋਏ ਨੇ। ਅਸੀਂ ਕਹਿੰਦੇ ਆ ਵੀ ਜਲਦੀ ਘਰ ਜਾਣ, ਪਰ ਉਹੀ ਤੁਸੀਂ ਵਾਰ-ਵਾਰ ਗੱਲ ਕਹਿੰਦੇ ਹੋ ਵੀ ਪਲਾਨਿੰਗ ਸਹੀ ਹੋਣੀ ਚਾਹੀਦੀ ਹੈ, ਏਕਤਾ ਹੋਣੀ ਚਾਹੀਦੀ ਹੈ। ਉਹ ਪਲਾਨਿੰਗ ਤੇ ਏਕਤਾ ਕਦੋਂ ਆਏਗੀ, ਇਹ ਸਮਝ ਨਹੀਂ ਆ ਰਿਹਾ। ਕਿਉਂਕਿ ਦੇਖੋ, ਜਿਹੜਾ ਹੁਣ ਡੱਲੇਵਾਲ ਸਾਹਿਬ ਦਾ ਬਿਆਨ ਹੈ, ਉਹਨਾਂ ਨੇ ਕਿਹਾ ਵੀ ਇਹ ਮੋਰਚਾ ਹੁਣ ਆਖਰੀ ਪੜਾਅ ਤੇ ਹੈ, ਬਿਲਕੁਲ ਲਾਸਟ ਤੇ। ਕਹਿੰਦੇ ਮੈਂ ਚਾਹੁੰਦਾ ਨਹੀਂ ਵੀ ਇਹ ਮੋਰਚਾ ਕਿਸੇ ਤਰੀਕੇ ਵੀ ਖਤਮ ਜਾਂ ਹੋਵੇ ਜਾਂ ਖਰਾਬ ਹੋਵੇ। ਬਹੁਤ ਸਿਆਣੀ ਗੱਲ ਕਹੀ ਹੈ, ਮੰਨਦੇ ਆ ਉਹਨਾਂ ਦੀ ਮਿਹਨਤ ਹੈ, ਰੰਗ ਲਿਆ ਰਹੀ ਹੈ। ਦੇਖੋ, ਪਰ ਉਹੀ ਹੈ ਨਾ ਕਿ ਜਿਹੜੇ ਕਿਸਾਨ ਆਗੂ, ਜਿਵੇਂ ਤੁਸੀਂ ਕਿਹਾ, ਪਿੱਛੇ ਹਟ ਗਏ, ਇਹ ਤਾਂ ਆਪਣੇ ਫੇਮ 'ਚ ਪੈ ਗਏ ਹੁਣ।
ਦੇਖੋ, ਇਸ ਟਾਈਮ ਡੱਲੇਵਾਲ ਸਾਹਿਬ ਨੂੰ ਸਪੋਰਟ ਦੀ ਜ਼ਰੂਰਤ ਹੈ ਪੰਜਾਬ ਦੇ ਲੋਕਾਂ ਦੀ ਜੀ।
ਜੀ।
ਜਥੇਬੰਦੀਆਂ ਦੀ ਜਿਹੀ ਜੀ ਸਪੋਰਟ ਮਿਲਦੀ ਉਹ ਤਾਂ ਮਿਲ ਰਹੀ ਆ, ਉਲਟਾ ਉਹ ਤਾਂ ਕੰਮ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਆ।
ਜੀ।
ਆਮ ਲੋਕ ਉੱਠ ਕੇ, ਆਮ ਲੋਕ ਜਿਹਦਾ ਦੇਖੋ ਇਹਨਾਂ ਤਿੰਨ ਕਾਲੇ ਕਾਨੂੰਨਾਂ ਦੇ ਨਾਲ, MSP ਦੇ ਨਾਲ ਪੂਰੇ ਦੇਸ਼ ਨੂੰ, ਜਿਹੜਾ ਪੂਰੇ ਵਰਗ ਨੂੰ ਫਰਕ ਹੈ ਜੀ, ਇਕੱਲੇ ਕਿਸਾਨ ਨੂੰ ਨਹੀਂ ਜਾਏਗਾ।
ਜੀ।
ਘਰ ਭਰਤੀ ਬੰਦਾ ਉੱਠ ਕੇ ਆਉਣਾ ਚਾਹੀਦਾ, ਘਰ ਭਰਤੀ ਦੀ ਸਪੋਰਟ ਹੋਣੀ ਚਾਹੀਦੀ ਹੈ। ਡੱਲੇਵਾਲ ਸਾਹਿਬ ਖੜੇ ਆ, ਉਹਨਾਂ ਦੇ ਹਿਸਾਬ ਨਾਲ ਖੜੇ ਆ, ਜਿੰਨਾ ਚਿਰ ਉਹ ਸਹੀ ਸੋਚ ਦੇ ਨਾਲ ਚੱਲਦੇ ਆ, ਪਹਿਲੀ ਗੱਲ ਉਹ ਸਹੀ ਸੋਚ ਦੇ ਨਾਲ ਚੱਲਦੇ ਆ ਰਹੇ ਆ, ਤਦ ਇੱਥੇ ਤੱਕ ਪਹੁੰਚੇ ਆ ਜੀ। ਉਹ ਸਪੋਰਟ ਹੈ ਜਿਹੜੀ ਜਥੇਬੰਦੀਆਂ ਦੀ ਬਜਾਏ ਛੱਡ ਕੇ ਉਹ ਆਮ ਲੋਕਾਂ ਦੀ, ਆਮ ਪਬਲਿਕ ਦੀ ਸਪੋਰਟ ਉਹਨਾਂ ਨੂੰ ਅੱਗੇ ਤੱਕ ਪਹੁੰਚਾਊਗੀ, ਜੋ ਕਿ ਸਪੋਰਟ ਅੱਗੇ ਆਉਣੀ ਚਾਹੀਦੀ ਹੈ, ਜੋ ਕਿ ਆਉਣੀ ਬਹੁਤ ਮੁਸ਼ਕਲ ਹੈ। ਇਸ ਚੀਜ਼ ਦੇ ਵਿੱਚ ਸਾਨੂੰ ਇਹ ਕਿਸਾਨ ਜਥੇਬੰਦੀਆਂ ਨੂੰ ਪਲਾਨਿੰਗ ਦੇ ਵਿੱਚ, ਬਾਕੀ ਲੋਕਾਂ ਨੂੰ ਸਪੋਰਟ ਕਰਨ ਦੇ ਵਿੱਚ ਕਿੰਨਾ ਕੁ ਟਾਈਮ ਲੱਗਦਾ, ਜਿੰਨਾ ਟਾਈਮ ਲੱਗੂਗਾ ਉਨਾ ਟਾਈਮ ਅੱਗੇ ਜਾਊਗਾ। ਅਗਰ ਇਹ ਚੀਜ਼ ਜਿੰਨੀ ਜਲਦੀ ਹੋ ਜਾਊਗੀ ਉਨੀ ਜਲਦੀ ਮਸਲਾ ਹੱਲ ਹੋ ਸਕਦਾ ਜੀ।
ਜੀ, ਅਸੀਂ ਵੀ ਇਹੀ ਚਾਹੁੰਦੇ ਹਾਂ, ਦੇਖੋ ਇਹ ਮਸਲਾ ਹੱਲ ਹੋਵੇ, ਕਿਉਂਕਿ ਪੂਰੇ ਦੇਸ਼ ਦਾ ਮਸਲਾ ਹੈ, ਹਰ ਇੱਕ ਦੇਸ਼ ਜਿੰਨੇ ਬੰਦੇ ਆ ਉਹਨਾਂ ਦਾ ਮਸਲਾ ਹੈ, ਸਾਰੇ ਦੇਸ਼ਾਂ ਜੁੜੇ ਹੋਏ ਨੇ। ਪਰ ਕੀ ਤੁਹਾਨੂੰ ਲੱਗਦਾ ਉਹਨਾਂ ਦੀ ਤਬੀਅਤ ਦੇਖ ਕੇ ਵੀ ਉਹ ਜਾਣਗੇ? ਜੇ ਨਹੀਂ ਜਾਣਗੇ ਤਾਂ ਨੁਕਸਾਨ ਤਾਂ ਬਹੁਤ ਵੱਡਾ ਹੋਏਗਾ। ਤੇ ਜਿਹੜੇ ਹੋਰ ਆਗੂ ਹੈ, ਅਸੀਂ ਇਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਹੁਣ ਸਾਥ ਦੇਣ ਦੀ ਲੋੜ ਹੈ, ਸਾਥ ਨਾ ਛੱਡਿਓ। ਕਿਉਂਕਿ ਦੇਖੋ, ਜੇ ਦੀਪ ਸਿੱਧੂ ਮਰਹੂਮ, ਜਿਨ੍ਹਾਂ ਨੇ ਕਿ ਉਹ ਧਰਨੇ ਵਿੱਚ ਪੂਰਾ ਸਾਥ ਦਿੱਤਾ ਸੀ, ਉਹਨਾਂ ਨੇ ਕੀ ਗੱਲ ਆਖੀ ਸੀ ਆਪਣੇ ਐਂਡ ਵੀਡੀਓ ਦੇ ਵਿੱਚ ਵੀ ਦੋਸਤੋ ਹੁਣ ਨਾ ਛੱਡਿਓ, ਪੰਜਾਬੀਓ ਹੁਣ ਪਿੱਛੇ ਨਾ ਹਟਿਓ, ਨਹੀਂ ਤਾਂ ਫਿਰ ਕੰਮ ਖਰਾਬ ਹੋ ਜਾਏਗਾ। ਠੀਕ ਹੈ, ਅੱਜ ਉਹ ਨਹੀਂ ਹੈਗੇ, ਉਹਨਾਂ ਦੀਆਂ ਗੱਲਾਂ ਵੀ ਕਿਤੇ ਨਾ ਕਿਤੇ ਸੱਚ ਹੋ ਰਹੀਆਂ ਦਿਖਦੀਆਂ ਨੇ ਹੁਣ।
ਬਿਲਕੁਲ ਬਿਲਕੁਲ, ਜਿਹੜਾ ਬੰਦਾ ਤਨੋਂ ਮਨੋਂ ਸਪੋਰਟ ਕਰਦਾ ਜੀ, ਉਹ ਹਮੇਸ਼ਾ ਹੀ ਸੱਚ ਕਹਿੰਦਾ ਹੁੰਦਾ ਜੀ, ਚਾਹੇ ਦੀਪ ਸਿੱਧੂ ਹੋਣ, ਚਾਹੇ ਬਾਪੂ ਡੱਲੇਵਾਲ ਸਾਹਿਬ ਹੋਣ ਜੀ। ਦੇਖੋ, ਸਹੀ ਸਾਨੂੰ ਪਲਾਨਿੰਗ ਦੇ ਨਾਲ ਜਾਂ ਸਹੀ ਤਰੀਕੇ ਦੇ ਨਾਲ ਚੱਲਣ ਦੀ ਜ਼ਰੂਰਤ ਹੈ। ਗੱਲ ਉੱਥੇ ਹੀ ਆ ਜਾਂਦੀ ਹੈ ਵੀ ਇੱਕ ਸਹੀ ਰਸਤੇ ਤੇ ਚੱਲਦੇ ਚੱਲਦੇ, ਜਿਹਨੂੰ ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾ ਦਿੰਦਾ ਹੈ। ਜਦੋਂ ਕਿਤੇ ਨਾ ਕਿਤੇ ਕੰਮ ਬਣਨ ਲੱਗਦਾ ਜਾਂ ਕੰਮ ਨੇ ਸਿਰੇ ਚੜ੍ਹਨਾ ਹੁੰਦਾ, ਆਪਾਂ ਸਿੱਧੇ ਸ਼ਬਦਾਂ 'ਚ ਕਹਿ ਦਿੰਦੇ ਆ, ਅਗਰ ਸਿਰੇ ਚੜ੍ਹਨਾ ਹੁੰਦਾ ਕੋਈ ਘਰ ਦਾ ਹੀ ਬੰਦਾ ਉਸ ਚੀਜ਼ ਨੂੰ ਕੰਮ ਖਰਾਬ ਕਰ ਦਿੰਦਾ ਹੁੰਦਾ, ਉਸੀ ਚੀਜ਼ ਦਾ ਡਰ ਆ। ਅਗਰ ਐਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ ਤਾਂ ਜਿਵੇਂ ਤੁਸੀਂ ਕਿਹਾ ਵੀ ਡੱਲੇਵਾਲ ਸਾਹਿਬ ਨਹੀਂ ਜਾਣਗੇ ਤਾਂ ਘਾਟਾ ਹੋ ਸਕਦਾ। ਦੇਖੋ, ਜਿਹੜੇ 5 ਮੈਂਬਰੀ ਕਮੇਟੀ ਬਣਾ ਕੇ ਡੱਲੇਵਾਲ ਸਾਹਿਬ ਭੇਜਣਗੇ ਜਾਂ ਉਸ ਚੀਜ਼ ਨੂੰ ਨਿਯੁਕਤ ਕੀਤਾ ਗਿਆ ਜਾਂ ਕਰਨਗੇ ਜੀ, ਉਹ ਬਿਲਕੁਲ ਉਹੀ ਕੁਝ ਹੋਊਗਾ ਜੋ ਡੱਲੇਵਾਲ ਸਾਹਿਬ ਜਾਂ ਜੋ ਪਲਾਨਿੰਗ ਦੇ ਵਿੱਚ ਹੋਊਗਾ। ਉਹ ਉਲਟ ਨਹੀਂ ਜੀ ਕਰ ਸਕਦੇ। ਉਲਟ ਕੌਣ ਕਰ ਸਕਦੇ ਆ? ਜਿਹੜੇ ਅਲੱਗ ਵੱਖ ਆ ਕੇ ਕਿਤੇ ਨਾ ਕਿਤੇ ਬਿਆਨਬਾਜ਼ੀਆਂ ਦੇਣਗੇ, ਅਲੱਗ ਪਲਾਨਿੰਗ ਆ ਉਹ ਲਿਖਣਗੇ, ਅਲੱਗ ਪਲਾਨਿੰਗ ਆ ਸਰਕਾਰ ਨੂੰ ਦੱਸਣਗੇ। ਫਿਰ ਸਰਕਾਰ ਵੀ ਸੋਚੂ ਵੀ ਅਸੀਂ ਡੱਲੇਵਾਲ ਸਾਹਿਬ ਦੀ ਜਥੇਬੰਦੀ ਨਾਲ ਗੱਲ ਕਰੀਏ ਕਿ ਅਸੀਂ ਪੰਧੇਰ ਸਾਹਿਬ ਦੀ ਨਾਲ ਗੱਲ ਕਰੀਏ, ਚੜੂਨੀ ਸਾਹਿਬ ਦੀ ਨਾਲ ਗੱਲ ਕਰੀਏ। ਇਹ ਚੀਜ਼ ਦਾ ਫਾਇਦਾ ਕਿਤੇ ਨਾ ਕਿਤੇ ਸਰਕਾਰ ਫੇਰ ਲਊਗੀ। ਇਹ ਪੋਜੀਸ਼ਨ ਨਾ ਬਣੇ, ਪੋਜੀਸ਼ਨ ਇੱਕ ਬਣੇ। ਅਗਰ ਕੋਈ ਪੋਜੀਸ਼ਨ ਨੂੰ ਪਾੜ ਕੇ ਚੱਲਣ ਦੀ ਕੋਸ਼ਿਸ਼ ਕਰਦਾ, ਸਮਝ ਲਓ ਉਹ ਸੰਘਰਸ਼ ਦਾ ਕਿਤੇ ਨਾ ਕਿਤੇ ਵਿਰੋਧ ਕਰ ਰਿਹਾ ਜੀ।
ਅਸੀਂ ਚਾਹੁੰਦੇ ਨੇ ਵੀ ਇਹ ਸੰਘਰਸ਼ ਤੇ ਯਾਨੀ ਕਿ ਪਾਣੀ ਪਵੇ, ਕਿਉਂਕਿ ਸੰਘਰਸ਼ ਬਹੁਤ ਵਧੀਆ ਯਾਨੀ ਕਿ ਵਿੱਢਿਆ ਗਿਆ। ਡੱਲੇਵਾਲ ਸਾਹਿਬ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ। ਅਸੀਂ ਚਲੋ ਸਾਰੇ ਕਿਸਾਨ ਆਗੂ ਨਹੀਂ ਪਿੱਛੇ ਹਟੇ, ਜਿਹੜੇ ਸਾਥ ਦੇ ਰਹੇ ਨੇ, ਵਧੀਆ ਸਾਥ ਦਿੱਤਾ ਤੇ ਧਰਨਾ ਆਪਣੀ ਲੀਹ ਤੇ ਚੱਲ ਵੀ ਰਿਹਾ, ਬਹੁਤ ਵਧੀਆ ਗੱਲ ਹੈ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਠੀਕ ਹੋਣ ਤੇ ਮੀਟਿੰਗ ਵੀ ਜਾਣ ਤੇ ਸਰਕਾਰ ਉਹਨਾਂ ਦੀ ਗੱਲਾਂ ਮੰਨੇ। ਸ਼ਰਮਾ ਜੀ, ਮੈਂ ਮੰਨਦਾ ਇਹ ਗੱਲਾਂ ਨੂੰ, ਕਿਉਂਕਿ ਦੇਖੋ ਪੰਜਾਬੀ ਲੋਕ ਨਾ ਬਹੁਤ ਜਲਦੀ ਅਸੀਂ ਇਮੋਸ਼ਨਲ ਲੋਕ ਆ, ਇਮੋਸ਼ਨਲ ਹੋ ਜਾਂਦੇ ਆ ਪੰਜਾਬੀ, ਪਰ ਜਿਹੜੇ ਆਗੂ ਨੇ ਉਹ ਦੇਖ ਰਹੇ ਆ ਆਪਣੀਆਂ ਸੀਟਾਂ ਵੀ ਕੱਲ੍ਹ ਨੂੰ ਜੇ ਕਰ ਇਹ ਧਰਨਾ ਸਕਸੈਸਫੁਲ ਹੁੰਦਾ, ਸਿੱਧੀ ਗੱਲ ਹੈ, ਮੈਂ ਸਾਫ਼ ਕਹਾਂਗਾ ਵੀ ਦੇਖੋ ਡੱਲੇਵਾਲ ਸਾਹਿਬ ਤਾਂ ਹੀਰੋ ਬਣ ਗਏ, ਪਰ ਉਹ ਲੋਕ ਚਾਹੁੰਦੇ ਨੇ ਕਿ ਸਾਨੂੰ ਵੀ ਸੀਟਾਂ ਮਿਲਣਗੀਆਂ। ਦੇਖੋ ਪਹਿਲੇ ਧਰਨੇ ਵੀ ਇਹ ਕੰਮ ਹੋਇਆ, ਤੁਹਾਨੂੰ ਯਾਦ ਹੋਣਾ ਕਿ ਸਾਰੇ ਵੋਟਾਂ 'ਚ ਖੜੇ ਹੋਏ ਇਕੱਲੇ ਇਕੱਲੇ, ਇਨਾਮ ਕੀ ਮਿਲਿਆ? ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਉਹ ਕੰਮ ਪਿੱਛੇ ਕਿਤੇ ਕੋਈ ਕੰਮ ਫੇਰ ਖਰਾਬ ਨਾ ਹੋਵੇ।
ਨਹੀਂ ਦੇਖੋ, ਉਹ ਸੀਟਾਂ ਦੇ ਪਿੱਛੇ ਜਦੋਂ ਸੋਚਾਂ ਰੱਖਣੀ ਹੈ, ਅਸੀਂ ਕੁਰਸੀਆਂ ਦੇ ਪਿੱਛੇ ਸੋਚਾਂ ਰੱਖਣੀ ਹੈ, ਫਿਰ ਤਾਂ ਰੇਸ 'ਚ ਹੀ ਨਹੀਂ ਜੀ ਆਉਣਗੇ, ਫਿਰ ਤਾਂ ਰੇਸ ਤੋਂ ਹੀ ਬਾਹਰ ਆ ਜੀ। ਇਸ ਰੇਸ ਦੇ ਵਿੱਚ ਉਹੀ ਰਹੂਗਾ ਜਿਹੜਾ ਤਨੋਂ ਮਨੋਂ ਕਿਤੇ ਨਾ ਕਿਤੇ ਪੂਰੀ ਇੱਕ ਅੰਦਰ ਦ੍ਰਿੜਤਾ ਨਾਲ ਕਿਤੇ ਨਾ ਕਿਤੇ ਜਿਹੜਾ ਇਹਨਾਂ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਵਿੱਚ ਲੱਗਿਆ ਹੋਇਆ, ਜਾਂ ਦੇਸ਼ ਦੀ ਗੱਲ ਕਰ ਰਿਹਾ, MSP ਤੇ ਗੱਲ ਕਰ ਰਿਹਾ, ਮਜ਼ਦੂਰ ਤੇ ਗੱਲ ਕਰ ਰਿਹਾ, ਲੇਬਰ ਤੇ ਗੱਲ ਕਰ ਰਿਹਾ। ਦੇਖੋ, ਮੈਨੂੰ ਇਹ ਨਹੀਂ ਪਤਾ ਵੀ ਕਿਸਾਨ ਦੀਆਂ ਕਿੰਨੀਆਂ ਮੰਗਾਂ ਜਾਂ ਕਿਸਾਨ ਨੂੰ ਕਿਹੜੀ ਕਿਹੜੀ ਮੰਗ ਰੱਖਣੀ ਚਾਹੀਦੀ ਹੈ, ਲੇਕਿਨ ਕਿਸਾਨ ਜਿਹੜੀ ਵੀ ਮੰਗ ਰੱਖੇ ਜਾਂ ਜਿਹੜੀ ਵੀ ਮੰਗ ਉਹਨਾਂ ਦੀ ਹੋਵੇ, ਹਰ ਇੱਕ ਵਰਗ ਦੇ ਹਿੱਤ 'ਚ ਹੋਵੇ। ਇਹ ਨਾ ਹੋਵੇ ਵੀ ਇਕੱਲੇ ਕਿਸਾਨ ਆਪਣੀਆਂ ਮੰਗਾਂ ਰੱਖ ਰਹੇ ਆ, ਮਜ਼ਦੂਰਾਂ ਨੂੰ ਨਹੀਂ ਰੱਖਿਆ, ਜਾਂ ਮਜ਼ਦੂਰ ਕਹਿਣ ਵੀ ਫਲਾਣੇ ਬੰਦੇ ਨੂੰ ਨਹੀਂ ਰੱਖਿਆ, ਉਹਨੂੰ ਰੱਖਿਆ। ਮਤਲਬ ਨਾਪ ਤੋਲ ਕਰਕੇ ਜਿਹੜੀਆਂ ਮੰਗਾਂ, ਕਿਉਂਕਿ ਇਹ ਮੰਗਾਂ ਪੂਰੇ ਹਿੰਦੁਸਤਾਨ ਦੀਆਂ। ਅਗਰ ਪੰਜਾਬ ਦੇ ਇਕੱਲੇ ਵੰਡ ਦੀ ਵੀ ਗੱਲ ਕਰਦੇ ਆ ਤਾਂ ਜੋ ਪੰਜਾਬ ਦੇ ਵਿੱਚ ਸਮੱਸਿਆਵਾਂ ਹੈ, ਉਹ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ, ਐਦਾਂ ਦੀਆਂ ਮੰਗਾਂ ਕਿਤੇ ਨਾ ਕਿਤੇ ਜਿਹੜੀਆਂ ਲਿਜਾਣ ਦੀ ਗੱਲ ਕਰਨ ਜਾਂ ਇਹ ਲਿਜਾਣ ਦੀ ਇਹਨਾਂ ਦੀ ਪਲਾਨਿੰਗ ਹੋਊਗੀ। ਮੈਂ ਕਿੰਤੂ ਪਰੰਤੂ ਨਹੀਂ ਕਰਦਾ, ਲੇਕਿਨ ਮੈਂ ਵੈਸੇ ਆਪਣੇ ਨਾਰਮਲ ਤੌਰ ਤੇ ਕਹਿਣਾ ਵੀ ਇਦਾਂ ਦੀਆਂ ਮੰਗਾਂ ਹੋਣੀਆਂ ਚਾਹੀਦੀਆਂ ਜੀ।
ਜੀ, ਮੈਂ ਤੁਹਾਨੂੰ ਤੇ ਦਰਸ਼ਕਾਂ ਨੂੰ ਅਪਡੇਟ ਦੇ ਦੇਣਾ, ਜੋ ਮੈਨੂੰ ਜਾਣਕਾਰੀ ਮਿਲੀ ਹੈ ਹੁਣ ਤੱਕ ਵੀ ਡੱਲੇਵਾਲ ਸਾਹਿਬ ਨੇ ਜਦੋਂ ਡਾਕਟਰੀ ਸਹਾਇਤਾ ਲਿੱਤੀ ਹੈ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇੱਕ ਤਾਂ MSP ਤੇ ਦੂਜਾ ਸਵਾਮੀਨਾਥਨ ਰਿਪੋਰਟ ਜਿਹੜੀ ਕਿ ਲਾਗੂ ਕੀਤੀ ਗਈ ਹੈ ਪਰ ਹੋਈ ਨਹੀਂ, ਉਹ ਕਰਵਾਉਣੀ ਹੈ, ਤੇ ਮਜ਼ਦੂਰ ਜਿਹੜਾ ਵਰਗ ਹੈ ਉਹਨਾਂ ਦੀ ਕੋਈ ਦਿਹਾੜੀ ਦਾ ਹੈਗਾ ਵੀ ਦਿਹਾੜੀ ਬਹੁਤ ਘੱਟ ਮਿਲਦੀ ਹੈ, ਉਹਨਾਂ ਦਾ ਵੀ ਗੱਲਬਾਤ ਕੀਤੀ ਜਾਏਗੀ। ਇਸੇ ਕਰਕੇ ਦੇਖੋ ਅੱਜ ਸਾਡਾ ਜਿਹੜੇ ਕਿਸਾਨਾਂ ਨਾਲ ਮਜ਼ਦੂਰ ਵੀ ਸਾਥ ਦੇ ਰਹੇ ਨੇ, ਵਧੀਆ ਗੱਲ ਹੈ। ਸਾਬਕਾ ਸਾਡੇ ਫੌਜੀ ਉੱਥੇ ਡਟੇ ਪਏ ਨੇ ਤੇ ਜਿਹੜੇ ਸਾਡੇ ਸਾਬਕਾ ਪੁਲਿਸ ਵਾਲੇ ਵੱਡੇ ਵੱਡੇ ਅਧਿਕਾਰੀ ਨੇ ਉਹ ਵੀ ਉੱਥੇ ਡਟ ਗਏ ਨੇ ਮੋਰਚੇ ਤੇ।
ਹਾਂ ਬਿਲਕੁਲ, ਦੇਖੋ ਜਿਹਨੂੰ ਪਤਾ ਹੈ ਵੀ ਜਿਹਦੀ ਅਸੀਂ ਆਮ ਨਾਰਮਲ ਲਾਈਫ ਦੇ ਵਿੱਚ ਰਹਿਣਾ ਹੈ, ਉਹ ਲਾਈਫ ਦੇ ਵਿੱਚ ਪ੍ਰੋਬਲਮਾਂ ਖੜੀਆਂ ਹੋਣਗੀਆਂ ਅਗਰ ਤਿੰਨ ਕਾਲੇ ਕਾਨੂੰਨ ਪਾਸ ਹੋ ਜਾਂਦੇ ਆ ਜੀ, ਜਾਂ MSP ਮਿਲ ਜਾਂਦੀ ਹੈ ਤਾਂ ਕਿੰਨੀ ਜਿਹੜਾ ਵਜਨ ਹੈ ਕਿਤੇ ਨਾ ਕਿਤੇ ਆਮ ਪਬਲਿਕ ਤੇ ਵੀ ਘਟ ਜਾਊਗਾ, ਕਿਸਾਨ ਨੂੰ ਆਪਣਾ ਮੁੱਲ ਮਿਲੂਗਾ, ਕਿਤੇ ਨਾ ਕਿਤੇ ਲੈਣੇ ਵਾਲੇ ਨੂੰ ਸਸਤਾ ਮਿਲੂਗਾ। ਦੇਖੋ MSP ਦੇ ਨਾਲ ਨਾਲ ਜਾਂ ਤਿੰਨ ਕਾਲੇ ਕਾਨੂੰਨ ਦੇ ਨਾਲ ਨਾਲ ਅਸੀਂ ਤੇ ਇੱਕ ਹੋਰ ਵੀ ਆਪਣੀ ਸੋਚ ਰੱਖਦੇ ਹਾਂ ਵੀ ਜਿਹੜਾ ਇਹ ਸਿਸਟਮ ਸਾਰਾ ਹੀ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦਿੱਤਾ ਹੋਇਆ ਹੈ, ਇਹ ਪਬਲਿਕ ਸੈਕਟਰ ਦੇ ਹੱਥ 'ਚ ਹੋਣਾ ਚਾਹੀਦਾ। ਕਿਉਂ ਮਹਿੰਗਾਈ ਦੀ ਮਾਰ ਹੈ ਜਿਹੜੀ ਘਟਣ ਦਾ ਕੋਈ ਨਾ ਕੋਈ ਸਰਕਾਰਾਂ ਨੂੰ ਤਰੀਕਾ ਕੱਢਣਾ ਚਾਹੀਦਾ। ਜੇ 100% ਦੇ ਵਿੱਚੋਂ 20-30% ਵੀ ਇਸ ਚੀਜ਼ ਨੂੰ ਸਾਈਡ ਤੇ ਕਰਨ ਦੀ, ਮਹਿੰਗਾਈ ਨੂੰ ਅਲੱਗ ਕਰ ਲੈਣਗੇ ਤਾਂ ਮਿਹਨਤ ਕਰਨ ਵਾਲੇ ਨੂੰ ਮਿਹਨਤ ਪੂਰੀ ਮਿਲ ਜੂਗੀ, ਲੈਣ ਵਾਲਾ ਚੀਜ਼ ਸਸਤੀ ਮਿਲ ਜੂਗੀ। ਜਿਹੜੇ 20-30% ਇਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜਾਂਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਸੇਵ ਕਰਨ ਦੀ ਜਾਂ ਬਚਾਉਣ ਦੀ ਕੋਈ ਨਾ ਕੋਈ ਕਾਨੂੰਨ ਹੋਣਾ ਚਾਹੀਦਾ ਜੀ।
ਕਿਉਂਕਿ ਦੇਖੋ ਰੌਲਾ ਤਾਂ ਸਾਰਾ ਕਾਰਪੋਰੇਟ ਘਰਾਣਾ ਦਾ ਹੀ ਹੈ ਨਾ, ਤਾਂ ਹੀ ਤਾਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾ ਰਹੀਆਂ। ਤੁਹਾਨੂੰ ਪਤਾ ਹੈ ਅੰਬਾਨੀ ਅਡਾਨੀ ਬੈਠੇ ਨੇ, ਮੋਦੀ ਸਾਹਿਬ ਦੇ ਖਾਸ ਖਾਸ ਮਿੱਤਰ ਨੇ, ਬਹੁਤ ਖਾਸ, ਕਿ ਉਹਨਾਂ ਨੂੰ ਜੇ ਖੁਸ਼ ਰੱਖਣਾ ਤਾਂ ਕਿਸਾਨਾਂ ਨੂੰ ਨਾਰਾਜ਼ ਕਰਨਾ ਪਏਗਾ। ਜੇ ਕਿਸਾਨ ਖੁਸ਼ ਹੋ ਗਏ ਤਾਂ ਫਿਰ ਮੋਦੀ ਸਾਹਿਬ ਦੇ ਖਾਸ ਬੈਸਟ ਫਰੈਂਡ ਮੈਂ ਕਹਾਂਗਾ ਉਹ ਨਾਰਾਜ਼ ਹੋਣਗੇ।
ਬਿਲਕੁਲ ਬਿਲਕੁਲ, ਦੇਖੋ ਇਸੀ ਸੀਟ ਤੇ ਅਗਰ PM ਦੀ ਸੀਟ ਤੇ ਕੋਈ ਹੋਰ PM ਸਾਹਿਬ ਆਉਂਦੇ ਤਾਂ ਹੋ ਸਕਦਾ ਇੰਨਾ ਮਸਲਾ ਨਾ ਅੜਦਾ, ਕਿਉਂਕਿ ਪਹਿਲੀ ਵਾਰ ਦੇਖ ਰਹੇ ਹਾਂ ਵੀ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ, ਦੋ ਤਿੰਨ ਬੰਦਿਆਂ ਦੇ ਹੱਥ 'ਚ ਦੇਸ਼ ਦੀ ਚਾਬੀ ਜਾ ਰਹੀ ਹੈ। ਵੰਡ ਕੇ ਕੰਮ ਮਿਲਣਾ ਚਾਹੀਦਾ। ਜਿੰਨੇ ਵੀ ਕਾਰਪੋਰੇਟ ਘਰਾਣੇ ਆ ਜਾਂ ਉੱਪਰਲੇ ਸਿਸਟਮ ਤੇ ਵਪਾਰੀ ਵਰਗ ਦੇ ਲੋਕ ਚੱਲਦੇ ਆ, ਕਿਉਂ ਕੋਈ ਵਪਾਰੀ ਭੁੱਖਾ ਰਹੇ, ਕਿਉਂ ਕੋਈ ਵਪਾਰੀ ਆਪਣੇ ਕੰਮ ਦੇ ਵਿੱਚ ਫੇਲ ਰਹੇ? ਇਸ ਤਰੀਕੇ ਨਾਲ ਸਰਕਾਰ ਦੀ ਵੰਡ ਹੋਣੀ ਚਾਹੀਦੀ ਹੈ ਵੀ ਵਪਾਰ ਵਰਗ ਤੋਂ ਲੈ ਕੇ ਲੇਬਰ ਵਰਗ ਤੱਕ ਹਰ ਇੱਕ ਬੰਦੇ ਦਾ ਧਿਆਨ ਰੱਖਿਆ ਜਾਵੇ। ਲੇਕਿਨ ਨਹੀਂ, ਉਹ ਸਿਰਫ ਦੋ ਜਾਂ ਤਿੰਨ ਬੰਦਿਆਂ ਦਾ ਧਿਆਨ ਰੱਖਦੇ ਹੋਏ ਬਾਕੀ ਦੇਸ਼ ਦੇ ਹਰ ਇੱਕ ਵਰਗ ਨੂੰ ਠੇਸ ਪਹੁੰਚਾ ਰਹੇ ਆ, ਫਿਰ ਵੀ ਕਿਤੇ ਨਾ ਕਿਤੇ ਤੀਜੀ ਵਾਰ ਆਪਣੀ ਸਰਕਾਰ ਬਣਾ ਰਹੇ ਆ ਜੀ।
ਸ਼ਰਮਾ ਜੀ, ਵੈਸੇ ਚਲੋ ਇੱਕ ਤਰਕ ਪੁੱਛਣਾ ਚਾਹੁੰਦਾ, ਤੁਹਾਡੀ ਰਾਏ ਹੈ, ਆਪਾਂ ਸਲਾਹ ਤਾਂ ਦੇ ਸਕਦੇ, ਇੱਕ ਰਾਏ ਪੁੱਛਣਾ ਚਾਹੁੰਦਾ ਤੁਹਾਨੂੰ, ਤੁਹਾਨੂੰ ਕੀ ਲੱਗਦਾ? ਦੇਖੋ ਡੱਲੇਵਾਲ ਸਾਹਿਬ ਜੇ ਠੀਕ ਹੋ ਗਏ ਉਹ ਤਾਂ ਜਾਣਗੇ, ਦੂਜਾ ਜਿਹੜਾ ਨਾਮ ਆ ਰਿਹਾ ਕਾਕਾ ਸਿੰਘ ਕੋਟੜ ਦਾ, ਜਿਹੜਾ ਨੇ ਹੁਣ ਬਹੁਤ ਸਾਥ ਦਿੱਤਾ ਡੱਲੇਵਾਲ ਸਾਹਿਬ ਦਾ, ਉੱਥੇ ਬੈਠੇ ਨੇ, ਤੇ ਜਿਹੜੇ ਤਿੰਨ ਨਾਮ ਨੇ ਉਹ ਜੇ ਸ਼ੋਅ ਨਹੀਂ ਹੋ ਰਹੇ, ਉਹ ਤੁਹਾਨੂੰ ਕੀ ਲੱਗਦਾ ਉਹ ਤਿੰਨ ਨਾਮ ਕਿਹਦੇ ਕਿਹਦੇ ਆ ਸਕਦੇ ਆ, ਤੁਹਾਡਾ ਅੰਦਾਜ਼ਾ ਕੀ ਹੈ?
ਦੇਖੋ ਸੋਢੀ ਸਾਹਿਬ, ਜਥੇਬੰਦੀਆਂ ਦੇ ਵਿੱਚ ਮੈਂਬਰਾਂ ਦੀ ਗਿਣਤੀ ਬਹੁਤ ਹੈ ਜੀ, ਸੇਵਾਦਾਰਾਂ ਦੀ ਗਿਣਤੀ ਬਹੁਤ ਹੈ, ਲੇਕਿਨ ਡੱਲੇਵਾਲ ਸਾਹਿਬ ਕਿਆ ਸੋਚ ਕੇ ਪਲਾਨਿੰਗ ਕਰਨਗੇ ਜਾਂ ਕਿਆ ਉਹਨਾਂ ਦੀ ਪਲਾਨਿੰਗ ਹੋਊਗੀ, ਇਹ ਤਾਂ ਉਹ ਜਾਣਦੇ ਆ।
ਜੀ ਜੀ
ਕਿਉਂ ਇਹ ਜਿਵੇਂ ਆਪਾਂ ਵੀ ਕਹਿ ਰਹੇ ਹਾਂ, ਤੁਸੀਂ ਵੀ ਕਹਿ ਰਹੇ ਆ ਵੀ ਇਸ ਚੀਜ਼ ਦੇ ਵਿੱਚ ਰਿਸਕ ਬਹੁਤ ਹੈ ਵੀ ਡੱਲੇਵਾਲ ਸਾਹਿਬ ਉੱਥੇ ਹੋਣ ਨਾ ਹੋਣ ਤਾਂ ਕੋਈ ਨੁਕਸਾਨ ਨਾ ਹੋ ਜਾਵੇ।
ਜੀ
ਉਸੇ ਚੀਜ਼ ਨੂੰ ਸੋਚਦੇ ਹੋਏ ਉਦਾਂ ਦੇ ਹੀ ਕਿਤੇ ਨਾ ਕਿਤੇ ਜਿਹੜੇ 5 ਮੈਂਬਰੀ ਟੋਟਲ ਕਮੇਟੀ ਪੂਰੀ ਕਰਨੀ ਪਊਗੀ, ਜਿਹੜੇ 3 ਬੰਦਿਆਂ ਦੇ ਨਾਮ ਨਹੀਂ ਹੈਗੇ ਉਹ ਵੀ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਜਾਂ ਉਹਨਾਂ ਦੀ ਜਥੇਬੰਦੀ ਕੁਝ ਨਾ ਕੁਝ ਦਿਨ ਤੱਕ ਅਨਾਉਂਸ ਕਰ ਦੂਗੀ। ਉਹਨਾਂ ਬੰਦਿਆਂ ਦੇ ਅਨਾਉਂਸ ਹੋਣਗੇ ਜਿਹੜੇ ਕਿਤੇ ਨਾ ਕਿਤੇ ਭਰੋਸੇਯੋਗ ਹੋਣਗੇ ਜੀ।
ਜੀ, ਅਸੀਂ ਵੀ ਕਹਿੰਦੇ ਹਾਂ ਵੀ ਜਿਹੜੇ ਬੰਦੇ ਭਰੋਸੇ ਵਾਲੇ ਹੋਣ ਉਹੀ ਜਾਣ, ਤੇ ਜਿਹੜੀ ਟੇਬਲ ਟਾਕ ਉੱਥੇ ਹੋਣੀ ਹੈ ਗੱਲਬਾਤ, ਤੇ ਅਜਿਹੇ ਵਿਸ਼ੇ ਰੱਖੇ ਜਾਣ, ਅਜਿਹੇ ਤਰਕ ਰੱਖੇ ਜਾਣ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਆਣ ਉਹਨਾਂ ਨੂੰ ਮੰਨਣਾ ਪਏ। ਕਿਉਂਕਿ ਦੇਖੋ ਜਿਹੜਾ ਸਰਕਾਰ ਦਾ ਵਫਦ ਆਏਗਾ ਦੁਬਾਰਾ, ਉਹ ਸਿੱਧਾ ਕਹੀਏ ਉਹ ਮੋਦੀ ਸਾਹਿਬ ਹੀ ਹੋਣਗੇ, ਚਿਹਰਾ ਨਹੀਂ ਹੋਏਗਾ, ਪਰ ਜੋ ਕਹਿ ਕੇ ਜਾਣਗੇ ਉਹ ਗੱਲ ਮੰਨੀ ਜਾਏਗੀ।
ਹਾਂ ਬਿਲਕੁਲ, ਦੇਖੋ ਹੁਣ ਕੋਈ ਆਪਾਂ ਰਿਲਾਇੰਸ ਪੰਪ ਤੇ ਤੇਲ ਪਵਾਉਂਦੇ ਆ ਜੀ, ਉੱਥੇ ਕਿਹੜੇ ਆਪਾਂ ਅੰਬਾਨੀ ਨਾਲ ਹਿਸਾਬ ਕਿਤਾਬ ਕਰਦੇ ਆ ਜੀ?
ਜੀ, ਜੀ ਜੀ।
ਉੱਥੇ ਤਾਂ ਆਪਾਂ ਜਿਹੜਾ ਉਹਨਾਂ ਦਾ ਵਰਕਰ ਹੁੰਦਾ ਜਾਂ ਉਹਨਾਂ ਦਾ ਅਫਸਰ ਹੁੰਦਾ ਉਹਦੇ ਨਾਲ ਆਪਾਂ ਗੱਲਬਾਤ ਕਰਦੇ ਆ ਜੀ, ਉਹਨਾਂ ਨੂੰ ਪੈਸੇ ਦਿੰਦੇ ਆ ਜੀ, ਉਹਨਾਂ ਤੇ ਹੀ ਹਿਸਾਬ ਕਿਤਾਬ ਕਰਦੇ ਆ। ਦੇਖੋ ਉਹਨਾਂ ਦਾ ਤਾਂ ਇੱਕ ਸਿਰਫ ਕਲਮ ਚੱਲਣੀ ਹੁੰਦੀ ਹੈ, ਮੋਦੀ ਸਾਹਿਬ ਦੀ ਪ੍ਰਧਾਨ ਮੰਤਰੀ ਦੀ ਕਲਮ ਚੱਲਣੀ ਹੁੰਦੀ ਹੈ। ਅੱਗੇ ਜੋ ਆਊਗੀ, ਜੋ ਸੋਚ ਆਊਗੀ, ਜਿਹੜੇ ਵੀ ਬੰਦੇ ਲੈ ਕੇ ਆਉਣਗੇ, ਜਿਹੜੇ ਵੀ ਅਫਸਰ ਲੈ ਕੇ ਆਉਣਗੇ, ਉਹ ਸਰਕਾਰ ਤੋਂ ਜਾਂ ਪ੍ਰਧਾਨ ਮੰਤਰੀ ਤੋਂ ਹਟ ਕੇ ਥੋੜ੍ਹਾ ਲੈ ਕੇ ਆਉਣਗੇ। ਜੋ ਕੁਝ ਕਹਿਣਗੇ, ਜੋ ਕੁਝ ਲਿਖਿਆ ਹੋਊਗਾ ਉਹ ਲਿਆ ਕੇ ਅੱਗੇ ਪਾਸ ਕਰਨਗੇ ਜੀ।
ਕੀ ਲਾਸਟ ਸਵਾਲ ਪੁੱਛ ਰਿਹਾ, ਕੀ ਪੰਜਾਬ ਸਰਕਾਰ ਸਾਥ ਦੇਗੀ ਬੈਠਕ 'ਚ? ਸਹੀ ਬੋਲਿਓ, ਸਹੀ।
ਦੇਖੋ ਸਰਕਾਰ ਨੂੰ ਸਾਥ ਦੇਣਾ ਚਾਹੀਦਾ, ਜਿਹੜਾ ਖੁੱਲ੍ਹ ਕੇ ਨਾ ਸਾਥ ਦੇਣਾ ਸਭ ਤੋਂ ਬੜਾ ਦਾ ਸਵਾਲ ਇਹ ਪੈਦਾ ਹੋ ਰਿਹਾ ਵੀ ਖੁੱਲ੍ਹ ਕੇ ਸਾਥ ਕਿਉਂ ਨਹੀਂ ਆ ਰਿਹਾ। ਸਾਥ ਦੇਣਾ ਚਾਹੀਦਾ। ਪੰਜਾਬ ਸਰਕਾਰ ਦੇ ਸਾਥ ਦੇ ਬਿਨਾਂ ਪੌੜੀਆਂ ਤੇ ਚੜ੍ਹਨਾ, ਮੰਜ਼ਿਲ ਤੇ ਪਹੁੰਚਣਾ ਬਹੁਤ ਔਖਾ। ਪਹੁੰਚ ਜੂਗੇ ਸਰਕਾਰ ਤੋਂ ਬਿਨਾਂ, ਲੇਕਿਨ ਜੋ ਸਰਕਾਰ ਨੂੰ ਇਨਵੋਲਵ ਕਰਕੇ ਜਾਂ ਸਰਕਾਰ ਦੀ ਮਦਦ ਦੇ ਨਾਲ ਅਸੀਂ ਸੂਬਾ ਸਰਕਾਰ ਦੇ ਨਾਲ ਅੱਗੇ ਵਧਣਾ ਜਾਂ ਮਸਲੇ ਹੱਲ ਕਰਾਉਣੇ ਆ, ਉਹ ਆਸਾਨ ਹੋ ਜਾਣਗੇ ਜੀ।
ਜੀ ਸ਼ਰਮਾ ਜੀ, ਤੁਸੀਂ ਸਾਨੂੰ ਇਸ ਪੂਰੀ ਖਬਰ ਤੇ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ। ਜਿਵੇਂ ਤੁਹਾਨੂੰ ਕਿ ਸਾਰਿਆਂ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਦਾ ਇੱਕ ਨਵਾਂ ਬਿਆਨ ਸਾਹਮਣੇ ਆ ਗਿਆ, ਉਹਨਾਂ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਹਾਂ, ਉਹ ਜਾਣਗੇ, ਉਹ ਮੀਟਿੰਗ ਵੀ ਜ਼ਰੂਰ ਜਾਣਗੇ। ਹਾਲਾਂਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਪਹਿਲਾਂ ਨਾਲੋਂ ਕੋਈ ਠੀਕ ਹੈ, ਹਾਲਾਤ ਕੋਈ ਠੀਕ ਹੋਏ ਨੇ। ਉਹਨਾਂ ਨੇ ਕਿਹਾ ਵੀ ਜੇ ਤਬੀਅਤ ਨਾ ਖਰਾਬ ਹੋਈ ਤਾਂ ਮੈਂ ਉੱਥੇ 100% ਜਾਵਾਂਗਾ। ਔਰ ਉਹਨਾਂ ਨੇ ਇਹ ਵੀ ਗੱਲ ਵੀ ਆਖੀ ਹੈ ਕਿ ਜਿਹੜੇ SKM ਦੇ ਆਗੂ ਨੇ ਉਹ ਕਿਤੇ ਨਾ ਕਿਤੇ, ਯਾਨੀ ਕਿ ਜੇ ਗੱਲ ਕੀਤੀ ਜਾਵੇ ਤਾਂ ਕੁਝ ਗੱਲਾਂ ਛੁਪੀਆਂ ਵੀ ਲੱਗ ਰਹੀਆਂ ਨੇ ਉਹਨਾਂ ਦੇ ਬਿਆਨ ਤੋਂ। ਉਹ ਚਾਹੁੰਦੇ ਨੇ ਵੀ ਮੈਂ ਉੱਥੇ ਤਾਂ ਜਾਣਾ ਚਾਹੁੰਦਾ ਵੀ ਜਿਹੜੇ ਨਾਲ ਆਗੂ ਜਾਣਗੇ ਮੀਟਿੰਗ ਦੇ ਵਿੱਚ, ਤਾਂ ਜਿਹੜਾ ਇਹ ਧਰਨਾ ਹੁਣ ਐਂਡ ਤੇ ਆ ਚੁੱਕਿਆ, ਖਤਮ ਹੋਣ ਦੀ ਕਗਾਰ ਤੇ ਹੈ, ਉਹ ਕਿਤੇ ਯਾਨੀ ਗਲਤ ਰਾਹ ਤੇ ਨਾ ਪੈ ਜੇ, ਗਲਤ ਲੀਹ ਤੇ ਨਾ ਤੁਰ ਜੇ, ਕਿਉਂਕਿ ਬਹੁਤ ਮਿਹਨਤ ਕੀਤੀ ਹੈ ਡੱਲੇਵਾਲ ਸਾਹਿਬ ਨੇ। ਤੁਹਾਨੂੰ ਦੱਸ ਦਈਏ, ਅੱਜ ਉਹਨਾਂ ਦਾ 57 ਦਿਨ ਹੈ ਲਗਾਤਾਰ ਮਰਨ ਵਰਤ ਦਾ। ਤੇ ਦੇਖਦੇ ਹਾਂ ਦੋਸਤੋ, ਇਹ ਹੁਣ ਮਰਨ ਵਰਤ ਕਦੋਂ ਖਤਮ ਹੋਏਗਾ, ਕਿਉਂਕਿ ਜਿਵੇਂ ਪੱਤਰਕਾਰ ਸਾਹਿਬ ਨੇ ਕਿਹਾ, ਵਿੱਚ ਸਾਡੇ ਦਰਸ਼ਕ ਜੁੜੇ, ਵੀ ਕਿਸਾਨਾਂ ਨੂੰ ਹੁਣ ਦਿਖਾਣੀ ਪਏਗੀ ਏਕਤਾ, ਖਾਸ ਕਰ ਕਿਸਾਨ ਆਗੂਆਂ ਨੂੰ, ਕਿਉਂਕਿ ਜੇ ਕਿਸਾਨ ਆਗੂ ਨਾਲ ਤੁਰਨਗੇ ਤਾਂ ਸਾਰਾ ਕੁਝ ਸਹੀ ਹੋਏਗਾ। ਸਾਨੂੰ ਕੋਈ ਪੰਜਾਬ ਬੰਦ ਨਹੀਂ ਕਰਨਾ ਪਏਗਾ, ਕੋਈ ਸਾਨੂੰ ਬਾਰਡਰਾਂ ਤੇ ਨਹੀਂ ਬਹਿਣਾ ਪਏਗਾ। ਅਸੀਂ ਵੀ ਚਾਹੁੰਦੇ ਹਾਂ ਵੀ ਇਹ ਧਰਨਾ ਖਤਮ ਹੋਵੇ ਤੇ ਡੱਲੇਵਾਲ ਸਾਹਿਬ ਸਹੀ ਸਲਾਮਤ ਚੰਗੇ ਭਲੇ ਹੋ ਕੇ ਆਪਣੇ ਘਰ ਜਾਣ। ਸੋ ਦੋਸਤੋ, ਇਹ ਸਾਡਾ ਅੱਜ ਦਾ ਸ਼ਾਮ ਦਾ ਲਾਈਵ ਪ੍ਰੋਗਰਾਮ, ਤੇ ਫਿਰ ਕੋਈ ਲਾਈਵ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਵਾਂਗਾ। ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ।